ਦੇਖੋ, ਕੋਰਟ ਚੋਂ ਆਏ, ਰਿਮਾਂਡ ਮਿਲਿਆ ਜਾਂ ਨਹੀਂ ਮਿਲਿਆ, ਇਹ ਗੱਲਬਾਤ ਉੱਚੇ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ। ਜੇ ਚੰਗੇ ਕੰਮ ਕਰੋ ਤਾਂ ਹੋ ਸਕਦਾ ਮੂੰਹ ਢੱਕਣ ਦੀ ਨਾ ਹੀ ਲੋੜ ਪਵੇ ਤੁਹਾਨੂੰ।
ਇਹ ਜੀ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਹੈ, ਸਨ of Virsa Singh, ਤੇ ਰਹਿਣ ਵਾਲਾ ਸੰਧੂ ਕਲੋਨੀ ਆਪਣੇ ਛੇਹਰਟੇ ਦਾ ਵਾ। ਇਹ ਬਤੌਰ ਮੈਨੇਜਰ ਹੀ ਇੱਥੇ ਮਹਾਰਾਜਾ ਫਾਰਮ ਨੰਬਰ 1 ਦੇ ਵਿੱਚ, ਤੇ ਇੱਥੇ ਇਹਨੇ ਬਤੌਰ ਮੈਨੇਜਰ ਹੁੰਦੇ ਹੋਏ ਲੋਕਾਂ ਦੀਆਂ ਵਿਆਹ ਸ਼ਾਦੀਆਂ ਪ੍ਰੋਗਰਾਮਾਂ ਦੇ ਵਿੱਚ ਫਰਜ਼ੀ ਜਿਹੜੀਆਂ ਸੀ ਬੁਕਿੰਗਾਂ ਕਰ ਲਈਆਂ। ਬੁਕਿੰਗਾਂ ਕਰਕੇ ਤੇ ਇਹਨੇ ਮਤਲਬ 2,10,000 ਦਾ ਕੋਈ ਇਹਨੇ ਘਪਲਾ ਕੀਤਾ। ਇਹਦੇ ਸਬੰਧ ਵਿੱਚ ਜਿਹੜਾ ਮਹਾਰਾਜਾ ਵਨ ਦਾ ਆਪਣੇ ਮਾਲਕ ਸੀ ਜਰਨੈਲ ਸਿੰਘ, ਉਹਨੇ ਪਹਿਲਾਂ ਸ਼ਿਕਾਇਤ ਕੀਤੀ ਹੋਈ ਸੀ ਤੇ ਸ਼ਿਕਾਇਤ ਦੀ ਪੜਤਾਲ ਹੋਣ ਤੋਂ ਬਾਅਦ ਅਫਸਰਾਂ ਵੱਲੋਂ ਇਹਨੂੰ ਦੋਸ਼ੀ ਪਾਇਆ ਗਿਆ ਵਾ ਤੇ ਹੁਣ ਇਹਦੇ ਖਿਲਾਫ ਮੁਕੱਦਮਾ ਨੰਬਰ 213 ਮਿਤੀ 20/9/2024 ਦਰਜ ਕੀਤਾ ਗਿਆ।
ਸਰ, ਜਦੋਂ ਬੁਕਿੰਗ ਕਰਦਾ ਸੀ ਉਹ ਤੇ ਮਾਲਕਾਂ ਨੂੰ ਇਸ ਚੀਜ਼ ਦੀ ਭਿਣਕ ਨਹੀਂ ਪਈ ਜੀ, ਜਿਹੜੇ ਦੋ ਨੰਬਰ 'ਚ ਕਰਦਾ ਹੈ?
ਨਹੀਂ ਜੀ, ਇਹ ਮਾਲਕ ਜਿਹੜੇ ਆ ਇਹਦੇ ਉਹ ਫੋਰਨ ਕੰਟਰੀ ਅਮਰੀਕਾ 'ਚ ਰਹਿ ਰਹੇ ਆ ਤੇ ਉੱਥੋਂ ਹੀ ਮਤਲਬ ਇਹ ਚਲਾਉਂਦੇ ਸੀ। ਇਹ ਪਤਾ ਕਰਦਾ ਸੀ, ਜਿਹੜੇ ਲੋਕਾਂ ਦੇ ਨੰਬਰ ਨੋਟ ਕਰਦਾ ਸੀ ਨਾ, ਮੋਬਾਈਲ ਨੰਬਰ ਨੋਟ, ਉਹ ਗਲਤ ਨੰਬਰ ਨੋਟ ਕਰ ਲੈਂਦਾ ਸੀ ਵੀ ਜੇ ਕੋਈ ਵੈਰੀਫਾਈ ਵੀ ਕਰਨਾ ਚਾਹਵੇ ਤੇ ਉਹਨਾਂ ਦੇ ਪੱਲੇ ਨਾ ਕੁਛ ਪਵੇ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਵੈਸੇ?
ਇਹ ਜੀ ਪਿਛਲੇ 4-5 ਸਾਲ ਤੋਂ ਕੰਮ ਕਰ ਰਿਹਾ ਉੱਥੋਂ ਤੇ ਇਹ ਗੱਲ ਇਹਦੀ ਸਾਹਮਣੇ ਆਈ ਹੈ ਵੀ ਇਹਨੇ ਲੋਕਾਂ ਨੂੰ ਮਤਲਬ ਠੱਗਿਆ, ਉਹਨਾਂ ਨੂੰ ਬੁੱਧੂ ਬਣਾਇਆ ਵਾ।
ਸਰ, ਇਹਦੇ ਨਾਲ ਕੋਈ ਹੋਰ ਵੀ ਉੱਥੋਂ ਦੇ ਬੰਦੇ ਨਾਲ ਹੈਗੇ ਸੀ ਉਹ ਮਹਾਰਾਜਾ ਦੇ ਜੇ ਕਿ ਇਕੱਲਾ ਹੀ ਸੀ?
ਨਹੀਂ ਨਹੀਂ, ਇਕੱਲਾ ਇਹੋ ਮੈਨੇਜਰ ਹੀ ਤੇ ਇਹੀ ਕਰਦਾ ਰਿਹਾ ਵਾ।
ਤੇ ਲੋਕਾਂ ਨਾਲ ਸਰ, ਜਿਵੇਂ ਇਹ ਜਦੋਂ ਬੁਕਿੰਗ ਕਰਦਾ ਸੀ ਤਾਂ ਜਦੋਂ ਡੇਟ ਆਉਂਦੀ ਸੀ ਤਾਂ ਉਹਨਾਂ ਦੀ ਫਿਰ ਕਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਕਰਦਾ ਸੀ?
ਨਹੀਂ ਜੀ, ਫਿਰ ਉਹ ਤੇ ਆਪਣੇ ਸ਼ਰਮਿੰਦਾ ਹੁੰਦੇ ਸੀ ਕਿਉਂਕਿ ਆਪ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸੱਦਿਆ ਹੁੰਦਾ ਸੀ ਉਹਨਾਂ ਨੇ ਤੇ ਫੰਕਸ਼ਨ ਤੇ ਕੋਈ ਬੁੱਕ ਹੁੰਦਾ ਨਹੀਂ ਇੱਥੇ, ਤੇ ਇਸ ਕਰਕੇ ਉਹਨਾਂ ਨੂੰ ਆਪਣੇ ਮਤਲਬ ਬੇਸ਼ਰਮ ਹੋਣਾ ਪੈਂਦਾ ਸੀ ਵੀ ਇਹ ਲੋਕਾਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪੈਂਦਾ ਸੀ ਲੋਕਾਂ ਦੇ ਸਾਹਮਣੇ।
ਸਰ, ਹੁਣ ਤੱਕ ਇਹਨੇ ਕਿੰਨੀਆਂ ਕੁ ਲੋਕਾਂ ਨਾਲ ਠੱਗੀਆਂ ਇਸ ਤਰ੍ਹਾਂ ਦੀ ਕੀਤੀਆਂ ਨੇ?
ਇਹ ਫਿਲਹਾਲ ਤੇ ਸਾਡੇ ਜਿਹੜੇ ਨੋਟਿਸ ਵਿੱਚ ਆਈ ਹੈ, ਇਹ ਕੋਈ 9-10 ਠੱਗੀਆਂ ਇਹਨੇ ਕੀਤੀਆਂ। ਹੋਰ ਇਹ ਤੋਂ ਕੋਈ ਪੁੱਛਗਿੱਛ ਵਗੈਰਾ ਕਰਨੀ ਆ ਵੀ ਹੋਰ ਕਿੰਨੀਆਂ ਨੇ ਠੱਗੀਆਂ ਕੀਤੀਆਂ।
ਸਰ, ਪਰਿਵਾਰ ਚੋਂ ਕੀ ਬੈਕਗ੍ਰਾਉਂਡ ਸੀ? ਕੋਈ ਨਸ਼ੇ ਦਾ ਵੀ ਆਦੀ ਸੀ ਕਿ ਕੀ ਕੰਮ ਕਰਦਾ?
ਨਹੀਂ ਜੀ, ਆਪਣੇ ਸਧਾਰਨ ਪਰਿਵਾਰ ਦਾ ਹੀ ਆ ਤੇ ਛੇਤੀ ਅਮੀਰ ਬਣਨ ਦੀ ਇੱਛਾ ਦੇ ਵਿੱਚ ਹੀ ਇਹਨੇ ਇਹ ਜਿਹੜੇ ਕੰਮ ਕੀਤੇ ਆ।
ਉਹ ਪੈਸੇ ਦਾ ਪਤਾ ਲੱਗਾ ਕਿੰਨੇ ਕੁ ਪੈਸੇ ਲੈ ਚੁੱਕਾ ਹੈ?
ਇਹਨੇ ਜੀ ਟੋਟਲ 2,10,000 ਦੇ ਕਰੀਬ ਠੱਗੀ ਮਾਰੀ ਹੈ, ਸਾਹਮਣੇ ਆਈ ਹੈ।
ਠੀਕ ਹੈ।
ਰਿਮਾਂਡ ਲੈ ਰਹੇ ਆ, ਵੇਖੋ ਜੇ ਜੱਜ ਸਾਹਿਬ ਕਿੰਨੇ ਦਿਨ ਦਾ ਦੇ ਰਹੇ ਨੇ।
ਦੇਖੋ, ਕੋਰਟ ਚੋਂ ਆਏ, ਰਿਮਾਂਡ ਮਿਲਿਆ ਜਾਂ ਨਹੀਂ ਮਿਲਿਆ, ਇਹ ਗੱਲਬਾਤ ਉੱਚੇ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ। ਜੇ ਚੰਗੇ ਕੰਮ ਕਰੋ ਤਾਂ ਹੋ ਸਕਦਾ ਮੂੰਹ ਢੱਕਣ ਦੀ ਨਾ ਹੀ ਲੋੜ ਪਵੇ ਤੁਹਾਨੂੰ।